ਮੋਹਾਲੀ ਸ਼ਹਿਰ ਦੇ ਰੀਅਲ ਅਸਟੇਟ ਸੈਕਟਰ ਵਿੱਚ ਇੱਕ ਵੱਡਾ ਵਿਵਾਦ ਸਾਹਮਣੇ ਆਇਆ, ਜਿਸ ਵਿੱਚ ਲੋਕਾਂ ਨੂੰ ਪਲਾਟ ਵੇਚਣ ਅਤੇ R K M ਡਿਵੈਲਪਰ ਦੁਆਰਾ ਕਬਜ਼ਾ ਦੇਣ ਤੋਂ ਬਾਅਦ ਹੁਣ ਜ਼ਮੀਨ ਕਿਸੇ ਹੋਰ ਬਿਲਡਰ ਨੂੰ ਤਬਦੀਲ ਕਰ ਦਿੱਤੀ ਗਈ। ਇਸ ਪੂਰੀ ਘਟਨਾ ਵਿੱਚ R K M ਡਿਵੈਲਪਰ, ਤ੍ਰਿਪਤ ਡਿਵੈਲਪਰ ਅਤੇ ਮਕਾਨ ਮਾਲਕ ਦੀ ਕਥਿਤ ਮਿਲੀ ਭੁਗਤ ਦਾ ਪਰਦਾਫਾਸ਼ ਕਰਦੇ ਹੋਏ ਪੀੜਤਾ ਵੱਲੋਂ ਇਲਜ਼ਾਮ ਲਗਾਉਂਦੇ ਹੋਏ ਕੀਤੀ ਗਈ PressConference.
ਅਹ ਭਾਜੀ, ਮੇਰਾ ਨਾਮ ਰਣਜੀਤ ਸਿੰਘ ਰਾਇਲ ਹੈ ਤੇ ਮੇਰਾ ਨਾ R K M ਇੱਕ ਸੌ ਬਾਰਾਂ ਦੇ ਵਿੱਚ ਮੈਂ ਬੁੱਕ ਕਰਵਾਇਆ ਸੀਗਾ ਪਲਾਟ ਦੋ ਹਜ਼ਾਰ ਦਸ ਦੇ ਕਰੀਬ, ਤੇ ਦੋ ਹਜ਼ਾਰ ਦਸ ਤੋਂ ਲੈ ਕੇ ਆਲਮੋਸਟ ਮੈਂ ਦੋ ਹਜ਼ਾਰ ਤੇਰਾਂ ਤੱਕ ਉਹਦੀ ਪੇਮੈਂਟ ਕਰਤੀ ਸੀਗੀ ਸਾਰੀ। ਪੇਮੈਂਟ ਕਰਨ ਤੋਂ ਬਾਅਦ ਮੈਂ ਲਗਾਤਾਰ ਉਹਨਾਂ ਦਾ ਟੱਚ ਰਿਹਾ ਵੀ ਮੇਰੀ ਜਿਹੜੀ ਹੈਗੀ ਹੈ ਰਜਿਸਟਰੀ ਦੀ ਕਰਵਾਈ ਜਾਵੇ ਮੇਰੇ ਪਲਾਟ ਦੀ, ਤੇ ਦੋ ਹਜ਼ਾਰ ਅਠਾਰਾਂ ਦੇ ਕਰੀਬ ਮੈਂ ਉਹਦਾ ਪੋਜੈਸ਼ਨ ਲੈ ਲਿਆ ਸੀਗਾ ਪਲਾਟ ਦਾ। ਉਹ ਫਿਰ ਮੈਨੂੰ ਥੋੜ੍ਹਾ ਇਦਾਂ ਹੀ ਆਨਾਕਾਨੀ ਕਰਦੇ ਰਹੇ, ਹਾਂ ਹੁਣ ਕਰਵਾਉਣੇ ਆ ਆਪਾਂ, ਇਦਾਂ ਹੁਣ ਕਰਵਾਉਣੇ ਆ। ਤੇ ਉਹ ਤੋਂ ਬਾਅਦ ਫਿਰ ਮੈਂ ਚਲੋ ਮੈਂ ਕਿਹਾ ਚਲੋ ਹੋ ਹੋ ਜੂਗੀ ਡੀ ਮੇਰੀ ਰਜਿਸਟਰੀ ਹੋ ਜੂਗੀ। ਆਲਮੋਸਟ ਪੇਮੈਂਟ ਦੀ ਜਿਹੜੀ ਮੇਰੀ ਪਲਾਟ ਦੀ ਦੋ ਹਜ਼ਾਰ ਤੇਰਾਂ ਦੇ ਵਿੱਚ ਚਲੀ ਗਈ ਸੀ ਸਾਰੀ। ਉਹਦੇ ਮੇਰੇ ਕੋਲ ਪੋਜੈਸ਼ਨ ਤੇ ਅਲਾਟਮੈਂਟ ਸਾਰਾ ਜਿਹੜਾ ਹੈਗਾ ਕਲੀਅਰੈਂਸ ਮੇਰੇ ਕੋਲੇ ਪੇਪਰ ਪਏ ਆ, ਤੇ ਇਲੈਕਟ੍ਰੀਕਲ ਕਨੈਕਸ਼ਨ ਮੇਰਾ ਲੱਗਿਆ ਹੋਇਆ, ਬਿਜਲੀ ਦੇ ਅਹ, ਜਿਹੜੇ ਇਲੈਕਟ੍ਰਿਕ ਦੇ ਬਿੱਲ ਪਏ ਹੈਗੇ ਆ ਤੇ ਉਹਦੀਆਂ ਫੋਟੋਗ੍ਰਾਫ ਮੇਰੇ ਕੋਲੇ ਹੈਗੀਆਂ ਨੇ ਸਾਰੀਆਂ।
ਇਲੈਕਟ੍ਰੀਕਲ ਕਨੈਕਸ਼ਨ ਵੀ ਹੈ।
ਤੇ ਉਹ ਤੋਂ ਬਾਅਦ ਜੀ ਆਨਾਕਾਨੀ ਚੱਲਦੀ ਰਹੀ, ਦੋ ਹਜ਼ਾਰ ਅਠਾਰਾਂ ਨਿਕਲ ਗਿਆ, ਫਿਰ ਕਰੋਨਾ ਆ ਗਿਆ। ਕਰੋਨਾ ਕਰਕੇ ਤੇ ਫਿਰ ਜਿਹੜੇ ਬਿਲਡਰ ਸੀਗੇ ਮਿਸਟਰ ਵਾਲੀਆ ਜੀ, ਉਹਨਾਂ ਦਾ ਕੁਝ ਲੀਗਲ ਇਸ਼ੂ ਹੋ ਗਿਆ। ਉਹ ਮਤਲਬ ਕੋਈ ਲੀਗਲ ਇਸ਼ੂ ਦੇ ਚੱਕਰ ਦੇ ਵਿੱਚ ਸ਼ਾਇਦ ਉਹ ਜੇਲ੍ਹ ਚਲੇ ਰਹੇ ਹਨਾ, ਤੇ ਉਹ ਫਿਰ ਉਹ ਤੋਂ ਬਾਅਦ ਰਜਿਸਟਰੀ ਹੋ ਨਹੀਂ ਪਾਈ।
ਅੰਦਰ ਰਹੇ।
ਫਿਰ ਮੈਂ ਮੇਲਸ ਕਾਫੀ ਕੀਤੀਆਂ, ਫੋਲੋ ਅਪ ਲਿਆ ਮੇਲ ਤੇ, ਉਹਨਾਂ ਦੇ ਬੰਦਿਆਂ ਨੂੰ ਮਿਲਦੇ ਰਹੇ ਆਫਿਸ ਜਾ ਕੇ, ਹੋ ਜਾਊਗਾ, ਨਹੀਂ ਹੋਇਆ। ਉਹ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਮੈਨੂੰ ਕੋਈ ਬੰਦੇ ਦੀ ਕਾਲ ਆਉਂਦੀ ਹੈ ਤੇ ਸਾਨੂੰ ਪਤਾ ਲੱਗਿਆ, ਉਹ ਕਹਿੰਦਾ ਵੀ ਮੈਂ ਤ੍ਰਿਪਤ ਬਿਲਡਰ ਤੋਂ ਬੋਲ ਰਿਹਾ, ਵੀ ਇਹ ਜਿਹੜੀ ਜ਼ਮੀਨ ਹੈਗੀ ਆ ਜਿਹਦੇ ਤੁਸੀਂ ਬੈਠੇ ਹੋ, ਇਹ ਅਸੀਂ ਲੈ ਲਈ ਹੈ, ਵੀ ਹੁਣ ਤੁਸੀਂ ਸਾਡੇ ਨਾਲ ਗੱਲ ਕਰੇਂਗੇ। ਅਸੀਂ ਕਿਹਾ ਵੀ ਸਾਡੇ ਕੋਲ ਤਾਂ ਕੋਈ ਨੌਲੇਜ ਇਹਦੀ ਹੈ ਨਹੀਂ, ਤੁਸੀਂ ਕਿੱਦਾਂ ਲੈ ਲਈ, ਨਾ ਤੁਸੀਂ ਕੰਸੈਂਟ ਲਈ ਸਾਥੋਂ। ਕਹਿੰਦੇ ਸਾਡੀ ਵਾਲੀਆ ਸਾਹਿਬ ਜਿਹੜੇ ਆਰਕੇਐਮ ਵਾਲੇ ਡਾਇਰੈਕਟਰ ਮਾਲਕ ਸੀਗੇ, ਵੀ ਉਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਹੈ। ਅਸੀਂ ਕਿਹਾ ਵੀ ਯਾਰ ਇਦਾਂ ਤਾਂ ਹੈ ਨਹੀਂਗਾ, ਜਿਹੜਾ ਪਲਾਟ ਸੀ ਬੁੱਕ ਕੀਤਾ ਸੀ, that was booked ਰੇੜਾ ਦੇ ਵਿੱਚ, ਜਿਹੜੀ ਇਹਨਾਂ ਨੇ ਨਾਨ ਰਿਵੋਕੇਬਲ ਕੰਸੈਂਟ ਦਿੱਤੀ ਸੀ ਇੱਕ ਮਿਸਟਰ ਗੁਰਿੰਦਰ ਨੇ, ਗੁਰਿੰਦਰ ਸਿੰਘ ਐਂਡ ਅਦਰਸ ਨੇ, ਇਹਨਾਂ ਨੇ ਕਿ ਇਹ ਰੇੜਾ ਦੇ ਵਿੱਚ ਦਿੱਤੀ ਸੀ ਨਾਨ ਰਿਵੋਕੇਬਲ ਕੰਸੈਂਟ ਵੀ ਮੈਂ ਇਹ ਵਾਲੀਏ ਨੂੰ, ਆਰਕਐਮ ਨੂੰ ਇਹ ਜ਼ਮੀਨ ਦੇ ਰਿਹਾ। ਤੇ ਪਤਾ ਲੱਗਿਆ ਸਾਨੂੰ, ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਜਿਹੜੀ ਜ਼- ਇਹ ਅ, ਜ਼ਮੀਨ ਹੈ ਤ੍ਰਿਪਤ ਬਿਲਡਰ ਉਹ ਮਿਸਟਰ ਭੁਪਿੰਦਰ ਮਾਨ ਨੇ, ਉਹ ਕਹਿੰਦੇ ਵੀ ਅਸੀਂ ਲੈ ਲਈ ਹੈ ਜ਼ਮੀਨ, ਤਾਂ ਸਾਡੇ ਨਾਲ ਹੋ ਗਈ ਹੈ। ਤੇ ਅਸੀਂ ਕਿਹਾ ਵੀ ਸਾਡੀ ਰਜਿਸਟਰੀ ਦਾ ਕੀ ਹੋਊਗਾ? ਉਹ ਕਹਿੰਦੇ ਭਾਈ ਵੀ ਉਹ ਤਾਂ ਵਾਲੀਆ ਜਾਣੇ, ਵੀ ਇਹ ਤਾਂ ਸਾਡੀ ਰਜਿਸਟਰੀ ਹੈ, ਤੁਹਾਨੂੰ ਇਹ ਹੁਣ ਜਗ੍ਹਾ ਜ਼ਿਆਦਾ ਖਾਲੀ ਕਰਨੀ ਪੈਣੀ ਹੈ, ਤੁਸੀਂ ਆਪਣੀ ਗੱਲ ਕਰੋ। ਤੇ ਉਹ ਤਾਂ ਵਾਲੀਆ ਨਾਲ ਪੁੱਛੋ, ਕਹਿੰਦੇ ਵੀ ਹੁਣ ਤਾਂ ਮਾਲਕ ਅਸੀਂ ਆ। ਚਲੋ ਅਸੀਂ ਪਿੱਛੇ ਜਦੋਂ ਨਾ ਸਾਡੀ ਗੱਲ ਬਣੀ, ਮੈਂ ਤਾਂ ਕੋਰਟ ਦੇ ਵਿੱਚ ਚੱਲ ਗਿਆ। ਮੈਂ ਕਿਹਾ ਵੀ ਆਨਰੇਬਲ ਕੋਰਟ ਹੀ ਹੁਣ ਇਹਦਾ ਸਹਾਰਾ ਹੈ, ਇਹ ਤੋਂ ਬਿਨਾਂ ਕੁਝ ਨਹੀਂ ਹੋਣਾ। ਚਲੋ ਜੀ, ਕੋਰਟ ਦੇ ਵਿੱਚ ਮੇਰੀ ਪ੍ਰੋਸੀਡਿੰਗ ਸੀਗੀ, ਇਹ ਵੀ ਆਏ ਨਹੀਂ ਹੈਗੇ ਉਹਦੇ ਵਿੱਚ।
ਇੱਕ ਸੌ ਮਿਸਟਰ ਵਾਲੀਆ ਵੀ ਪਾਰਟੀ ਸੀਗੇ ਤੇ ਉਹ ਤੋਂ ਬਾਅਦ ਤ੍ਰਿਪਤ ਬਿਲਡਰ ਵੀ ਪਾਰਟੀ ਸੀਗਾ। ਇਹ ਉਹਦੇ ਵਿੱਚ ਆਏ ਨਹੀਂ ਗੇ, ਜਿਹੜੇ ਲੋਟ ਆਫ ਸਮਨਸ ਗਏ। ਹੁਣ ਪਿੱਛੇ ਸਾਡੀ ਅੱਠ ਤਰੀਕ ਹੈਗੀ ਹੈ ਜਿਹੜੀ ਪਰਸੋਂ ਨੂੰ, ਉਹ ਅੱਠ ਸੀਗੀ। ਉਹ ਤੋਂ ਪਹਿਲਾਂ ਕੀ ਹੋਇਆ, ਇਹਨਾਂ ਨੇ ਸਾਡੇ ਪੋਲ ਕੁਝ ਡਿਸਮੈਂਟਲ ਕਰਤੇ ਜਿੱਥੋਂ ਸਾਡੀ ਇਲੈਕਟ੍ਰੀਕਲ ਸਪਲਾਈ ਜਾਂਦੀ ਹੈ। ਮੇਰੇ ਕੋਲ ਇਲੈਕਟ੍ਰੀਕਲ ਮੀਟਰ ਦੇ ਬਿੱਲ ਪਏ ਆ ਸਾਰੇ ਮੇਰੇ ਕੋਲੇ ਆ। ਉਹ ਤੋਂ ਬਾਅਦ ਮੇਰਾ ਸਮਾਨ ਪਿਆ, ਮੈਂ ਟੈਲੀਕਾਮ ਲਾਈਨ ਦੇ ਵਿੱਚ ਡੀਲ ਕਰਦਾ, ਮੇਰਾ ਕਾਫੀ ਸਾਰਾ ਸਮਾਨ ਪਿਆ ਉੱਥੇ ਟੈਲੀਕਾਮ ਦਾ ਹੀ, ਤੇ ਉੱਥੇ ਬੰਦੇ ਰਹਿੰਦੇ ਆ ਤੇ ਬਿਜਲੀ ਦੇ ਸਾਰੇ ਮੀਟਰ ਪਏ, ਬਿੱਲ ਪਏ ਆ ਉਹਦੇ ਵਿੱਚ।
ਬੰਦੇ ਸਾਡੇ ਬੰਦੇ ਰਹਿੰਦੇ ਆ ਜੀ ਉੱਥੇ।
ਤੇ ਬਟ ਉਹਦੇ ਬਾਵਜੂਦ ਵੀ they are not agree that ਵੀ ਇੱਥੇ ਦਾ ਮਤਲਬ ਸ਼ੋਅ ਕਰੀ ਜਾਂਦੇ ਨੇ ਉਹ ਗਮਾਡਾ ਦੇ ਵਿੱਚ ਵੀ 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 ਇਹ ਤਾਂ ਅਸੀਂ ਸਾਡੀ ਖਾਲੀ ਜ਼ਮੀਨ ਪਈ ਆ, ਇੱਥੇ ਕੋਈ ਕਬਜ਼ਾ ਨਹੀਂ। ਐਂਡ ਅਸੀਂ ਗਮਾਡਾ 'ਚ ਰਿਕੁਐਸਟ ਕਈ ਵਾਰੀ ਜਾ ਕੇ ਕੀਤੀ ਐਂਡ ਤੇ ਉਹਨਾਂ ਨੇ ਵੀ ਕੋਈ ਸਾਡੀ ਸੁਣਵਾਈ ਹੋਈ ਨਹੀਂ। ਇਵਨ ਮੇਰੇ ਕੋਲੇ ਸੀਏ ਸਾਹਿਬ ਨੂੰ ਵੀ ਲੈਟਰ ਲਿਖਿਆ ਹੋਇਆ, ਰਿਸੀਵ ਕਰਵਾਇਆ ਹੋਇਆ ਹੈਗਾ ਉਹਨਾਂ ਨੂੰ, ਉਹਦੇ ਤੇ ਵੀ ਹਾਲੇ ਤੱਕ ਕੋਈ ਕਾਰਵਾਈ ਗਮਾਡਾ ਵੱਲੋਂ ਨਹੀਂ ਕੀਤੀ। ਤੇ ਵੈਸੇ ਤਾਂ ਅਸੀਂ ਬੜੇ ਹੈਰਾਨ ਆ ਵੀ ਕਈ ਵਾਰੀ ਜੇ ਕਿੱਟ ਵੀ ਲੱਗ ਜੇ ਕਿਤੇ ਗਰਾਊਂਡ ਦੇ ਵਿੱਚ ਜਦੀ ਰੌਲਾ ਪੈ ਜਾਂਦਾ, ਪਰ ਉੱਥੇ ਐਡਾ ਕੁਝ ਹੋ ਗਿਆ ਤੇ nobody is listening. So that's the reason ਵੀ ਅੱਜ ਅਸੀਂ PressConference ਦੇ ਵਿੱਚ ਆਏ ਹਾਂ। ਤੇ ਜਦੋਂ ਇਹਨਾਂ ਅੱਠ ਤਰੀਕ ਦੀ ਡੇਟ ਇਹਨਾਂ ਨੇ ਕਿਹਾ ਵੀ ਡੇਟ ਨੇੜੇ ਆ ਗਈ, ਤਾਂ ਉੱਥੇ ਸਾਡੇ ਇਲੈਕਟ੍ਰੀਕਲ ਦੇ ਜਿਹੜੇ ਪੋਲ ਸੀਗੇ ਉਹ ਇਹਨਾਂ ਨੇ ਡਿਸਮੈਂਟਲ ਕਰਤੇ, ਸਾਡੀ ਸਪਲਾਈ ਬਿਜਲੀ ਦਾ ਤਾਰਾਂ ਨੀਚੇ ਆ ਗਈਆਂ ਸਾਰੀਆਂ। ਅਸੀਂ ਫੋਟੋਗ੍ਰਾਫ ਵਗੈਰਾ ਖਿੱਚ ਕੇ ਮੈਂ ਆਨਰੇਬਲ ਕੋਰਟ ਦੇ ਵਿੱਚ ਗਿਆ ਤੇ ਆਨਰੇਬਲ ਕੋਰਟ ਨੇ ਉਹ ਤੇ ਸਟੇ ਕਰਤੀ ਆ। I had the copy for that stay, ਹੈ ਨਾ, ਤੇ ਉਹ ਸਟੇ ਦੀ ਕਾਪੀ ਮੇਰੇ ਕੋਲੇ ਪਈ ਹੈ ਜੀ ਇਹ। ਤੇ ਹੁਣ ਇਹਦੇ ਬੇਸ ਤੇ ਸਾਡੀ ਤਾਂ ਇਹੀ ਰਿਕੁਐਸਟ ਆ ਵੀ ਹੁਣ ਉਹ ਕੋਈ ਨਵੀਂ ਕੰਪਨੀ ਡੂਸੈਂਸ ਖੋਲ ਲਈ ਹੈ, ਇੱਕ ਹੋਰ ਕਿਹੜੀ ਆਪਣਾ ਸੈਂਚੂਰੀਅਨ, ਉਹਦੇ ਨਾਂ ਤੇ ਕਾਫੀ ਬੰਦਿਆਂ ਨੂੰ ਬੁੱਕ ਕਰੀ ਜਾਂਦੇ ਨੇ ਫਲੈਟ ਵੀ ਤੇ ਜਿਹੜੇ ਹੈਗੇ ਆ ਪਲਾਟਸ।
ਸੈਂਚੂਰੀਅਨ।
ਪਹਿਲਾਂ RKM ਦੇ ਨਾਮ ਤੇ ਜੀ ਵੇਚਤਾ, ਫਿਰ ਤ੍ਰਿਪਤ ਦੇ ਨਾਮ ਤੇ ਵੇਚਤਾ, ਹੁਣ ਆਹ ਡੁਰੀਅਨ ਜਿਹੜੀ ਵੀ ਕੰਪਨੀਆਂ ਦੋ ਹੋਰ ਫਲੋ, ਮਤਲਬ ਲੋਕਾਂ ਨੂੰ ਸਾਰਿਆਂ ਨੂੰ ਨਾ ਉਹ ਕਰਿਆ ਜਾ ਰਿਹਾ।
ਤੇ ਹੁਣ ਉਸ ਨਾਂ ਤੇ ਵੇਚਤਾ।
ਕਿੰਨੇ ਕਿੰਨੇ ਕੁ ਲੋਕ ਨੇ ਜੀ ਇਸ ਉਹਦੇ ਚ ਜਿਹੜੇ ਹੈਗੇ ਨੇ?
ਉਹਦਾ ਹੁਣ ਉਹਨਾਂ ਨੂੰ ਪਤਾ ਅਕਾਊਂਟ।
ਅਸੀਂ ਤਾਂ ਦਸ ਦਸ ਬਾਰਾਂ ਬੰਦੇ ਨੂੰ
ਨਹੀਂ ਨਹੀਂ ਤੁਹਾਡੇ ਨੇੜੇ ਤੇੜੇ
ਸਾਡੇ ਦਸ ਬਾਰਾਂ ਬੰਦੇ ਤਾਂ ਅਸੀਂ ਜਾਣਦੇ ਹਾਂ,
ਅਸੀਂ ਜਾਣਦੇ ਆ ਜਿਹੜੇ ਨੋਨ ਨੇ, ਬਟ ਉਹਦੇ ਬੰਦੇ
ਸਾਰਿਆਂ ਨੂੰ ਡਬਲ ਦੂਜੇ ਵਾਰ ਦਿੱਤੀ ਹੋਈ ਹੈ।
ਪਤਾ ਹੀ ਨਹੀਂ ਜੀ ਕਿੰਨੇ ਵਾਰੀ
ਪਤਾ ਨਹੀਂ
ਉਹ ਨਹੀਂ ਪਤਾ ਹੈਗਾ ਜੀ।
ਵਿਕਿਆ,
ਕਿੰਨਾ ਬੁਕਿੰਗ ਹੋਇਆ
ਪਰ
ਸਾਨੂੰ ਨਹੀਂ ਪਤਾ।
ਕੋਈ ਸਾਡੇ ਉਹਨਾਂ ਕੋਲ ਟਰੇਸ ਆ ਨਾ, ਸਾਡੇ ਕੋਲ ਤਾਂ ਕੋਈ ਟਰੇਸ ਹੈ ਹੀ ਨਹੀਂ।
ਸਾਡੇ ਕੋਲ ਤਾਂ ਤਾਂ ਪਤਾ ਲੱਗਿਆ ਜੀ।
ਅਸੀਂ ਤਾਂ ਫਰੈਂਡਸ ਆਪਦੇ ਜਿਹੜੇ ਮਿਲ ਗਏ ਪੀੜਤ ਲੋਕ, ਅਸੀਂ ਇਕੱਠੇ ਕਰਕੇ ਇੱਕ ਤਾਂ ਤੁਹਾਡੇ ਕੋਲ ਆਏ ਹਾਂ।
ਔਰ ਇਹਨਾਂ ਕੋਲ ਪੋਜੈਸ਼ਨ ਹੈ ਜੀ ਉੱਥੇ। ਇੱਕ ਤਾਂ ਹੁੰਦਾ ਨਾ ਕਿ ਕਦ ਤੋਂ ਪੋਜੈਸ਼ਨ
ਕਿੰਨੇ ਸਾਲ ਤੋਂ?
ਅਸੀਂ ਪੋਜੈਸ਼ਨ ਪੇਮੈਂਟ ਤਾਂ ਸਾਡੀ ਦਸ ਤੋਂ ਕੀਤੀ ਵੀ ਆ ਤੇ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਉੱਥੇ ਬ- ਬਗਲਾ ਵਗੈਰਾ ਮਾਰਿਆ ਹੋਇਆ ਜੀ।
ਜੀ
ਤੇ ਬਟ ਉਹਦੇ ਵਿੱਚ ਕੀ ਆ, ਇਹ ਫ੍ਰੀਕੁਐਂਟਲੀ ਜਿਹੜੇ ਨੰਬਰ ਨੇ ਪਲਾਟਸ ਵਗੈਰਾ ਦੇ ਚੇਂਜ ਕਰ ਦਿੰਦੇ ਨੇ।
ਪੰਦਰਾਂ ਸਾਡਾ ਸਾਰਾ ਕਲੀਅਰ ਹੋ ਗਿਆ ਸੀ।
ਹੁਣ ਤੁਹਾਨੂੰ ਕੋਈ ਨੰਬਰ ਹੋਰ ਦੇਤਾ, ਮਹੀਨੇ ਬਾਅਦ ਪਤਾ ਲੱਗੂਗਾ ਨੰਬਰ ਤੁਹਾਡੇ ਕੋਲ ਕੋਈ ਹੋਰ ਹੈ। ਐਂਡ ਇਵਨ ਮੈਨੂੰ ਵੀ ਅੱਜ ਯਾਦ ਨਹੀਂ ਹੋਣਾ ਮੇਰੇ ਕੋਲੇ ਨੰਬਰ ਕੀ ਆ।
ਨਹੀਂ, ਪਰ ਚਲੋ ਜਿਹੜੀ ਐਟ that time possession ਸੀ ਸਾਡੇ ਕੋਲ, ਉਹ ਬਣਿਆ ਬਰਕਰਾਰ ਹੈ।
ਤਾਂ ਇੰਨੀ ਵਾਰੀ ਹੈ ਨਾ ਅਠਾਰਾਂ, ਹਾਂ ਉਹ ਪਰ ਇਹਨਾਂ ਨੇ ਕਈ ਵਾਰੀ ਜਿਹੜੇ ਪੇਪਰ ਨੇ ਉਹ ਫਿਰ ਰੀਨਿਊ ਕਰਦੇ ਰਹੇ ਵੀ ਆ ਹੁਣ ਜੀ ਐਟ ਲੀਸਟ ਜੋ ਸਾਡੇ paper as per the honourable court ਦੇ ਵਿੱਚ ਸਾਡੇ ਪੇਪਰ ਜਮ੍ਹਾਂ ਨੇ, ਉਹਦੇ ਵਿੱਚ ਸਾਡਾ ਪੋਜੈਸ਼ਨ ਜਿਹੜਾ ਹੈਗਾ, ਇਹਨਾਂ ਨੇ ਜਿਹੜਾ ਫਾਈਨਲ ਸਾਨੂੰ ਪੋਜੈਸ਼ਨ ਦਿੱਤੀ ਉਹ ਦੋ ਹਜ਼ਾਰ ਇੱਕੀ ਤੋਂ ਹੈ, ਬਟ ਅਸੀਂ ਅਠਾਰਾਂ ਸਤਾਰਾਂ ਅਠਾਰਾਂ ਤੋਂ ਉੱਥੇ ਸਾਡੀਆਂ ਬਾਉਂਡਰੀ ਵਗੈਰਾ ਹੋਈਆਂ ਹੋਈਆਂ।
ਤੇ ਹੁਣ ਤੁਸੀਂ ਉਹ ਬਿਲਡਰ ਨਾਲ ਵੀ ਉਹਨਾਂ ਨਾਲ ਗੱਲ ਕੀਤੀ ਹੈਗੀ ਕਿ ਵੀ ਆਹ ਸਾਡੇ ਨਾਲ ਇਸ ਤਰ੍ਹਾਂ ਕਰਦੇ, ਕਿਉਂ ਕਰ ਰਹੇ, ਤਾਂ ਪੈਸੇ ਦਿੱਤੇ ਨੇ, ਪੈਸੇ ਤੁਹਾਡੇ ਕੋਲ ਆ।
ਨਹੀਂ ਜੀ, ਉਹ ਤਾਂ ਗੱਲ ਕਰਨ ਤੋਂ ਉਹ ਤਾਂ ਕਹਿੰਦੇ ਮਾਲਕ ਅਸੀਂ ਹਾਂ ਜ਼ਮੀਨ ਦੇ, ਕਿਉਂਕਿ ਵਾਲੀਏ ਨੇ ਕੋਈ ਦੁਬਾਰਾ ਐਗਰੀਮੈਂਟ ਵਾਪਸ ਕਰ ਲਿਆ ਜਾਂ ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਕਿ ਉਹਨਾਂ ਨੇ ਵਾਪਸ ਲੈਂਡ ਉਸੇ ਪਾਰਟੀ ਨੂੰ ਦੇ ਕੇ ਉਸੇ ਪਾਰਟੀ ਨੂੰ ਦੇ ਕੇ ਉਹ ਕਰ ਲਿਆ ਕਿ ਇਹ ਸਾਡੇ ਕੋਲ, ਅਸੀਂ ਹੁਣ ਇਹਨੂੰ ਡਿਵੈਲਪ ਕਰਾਂਗੇ। ਪਰ ਹੁਣ ਸਾਨੂੰ ਤਾਂ ਇਹ ਇੰਟੀਮੇਸ਼ਨ ਨਹੀਂ, ਅਸੀਂ ਤਾਂ ਉਸ ਟਾਈਮ ਦੇ ਐਗਰੀਮੈਂਟਸ ਹੈ ਸਾਡੇ ਕੋਲ, ਉਸੇ ਟਾਈਮ ਦੀਆਂ ਅਲੋਟਮੈਂਟ ਲੈਟਰਸ ਹੈ ਜਾਂ ਜਿਹੜੀਆਂ ਉਹਨਾਂ ਨੇ ਇੰਸਟਾਲਮੈਂਟ ਭੇਜੀਆਂ ਸੀ, ਅਸੀਂ ਉਹ ਭਰੇ ਪੈਸੇ। ਪਰ ਸਾਨੂੰ ਉਸ ਤੋਂ ਬਾਅਦ ਇਹਨਾਂ ਦੇ ਦਰਮਿਆਨ ਕੀ ਚੱਲਦਾ ਰਿਹਾ, ਜਿਹਨੇ ਵੇਚੀ ਜਾਂ ਕਮਲਜੀਤ ਨੇ ਲਈ, ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਹੈ ਵੀ ਕੀ ਹੋ ਰਿਹਾ। ਐਜ਼
ਸਾਰਿਆਂ ਦੀ ਪੇਮੈਂਟ ਕਲੀਅਰ ਹੋਈ ਹੋਈ ਹੈ ਸਾਰੀ ਟੋਟਲ?
ਆਲਮੋਸਟ ਕਲੀਅਰ ਹੈ ਜੀ, ਕਿ ਜਿਨ੍ਹਾਂ ਦੀ ਕਈਆਂ ਦੀ ਨਹੀਂ ਵੀ
ਕਲੀਅਰ ਹੈ ਜੀ।
ਲੋਨ ਲੋਨ ਵਗੈਰਾ ਵੀ
ਨਾ ਲੋਨ ਵੀ ਹੋਣੇ ਜੀ, ਉਹ ਸਾਨੂੰ ਇਨਫੋਰਮੇਸ਼ਨ ਨਹੀਂ ਹੈ, ਹੋਣਗੇ ਕਿਉਂਕਿ ਇੰਨੇ ਇੰਨੇ ਅਮਾਉਂਟਸ ਹੈ।
ਜਿਹੜੇ ਜਿਹੜੇ ਦੂਜੇ ਲੋਕ ਆ ਰਹੇ ਨੇ ਹੁਣ ਤੁਹਾਡੇ ਤੇ ਲੜਾਈ ਝਗੜਾ ਕਰ ਰਹੇ ਨੇ ਜਾਂ ਮਤਲਬ ਤੁਹਾਨੂੰ ਕਹਿ ਰਹੇ ਨੇ?
ਨਹੀਂ, ਉਹ ਸਾਡੀ ਐਬਸੈਂਸ ਜਿਵੇਂ ਆ ਪੱਟ ਗਏ, ਪੋਲ ਪੱਟ ਗਏ, ਹੋਰ ਕਿਤੇ ਜਿਵੇਂ ਹੁਣ ਕੋਈ ਐਵੇਂ ਦੀ ਸ਼ਰਾਰਤ ਕਰ ਲਈ, ਮਤਲਬ
ਹਾਂ, ਤੋਂ ਡਿਸਪੋਜ਼ ਵੀ ਕਰ ਸਕਦੇ ਆ ਜੀ ਪੋਜੈਸ਼ਨ ਉਹ, ਟੂ ਸ਼ੋ that thing ਵੀ ਇਹ ਤਾਂ ਜੀ ਇਹ ਮਤਲਬ ਖਾਲੀ ਜ਼ਮੀਨ ਪਈ ਆ।
ਕਿਉਂਕਿ ਉਹਨਾਂ ਉਹਨਾਂ ਨੇ ਨਾ ਜੀ ਉਹਨਾਂ ਨੇ ਜਿਹੜਾ ਸੀਐਲਯੂ ਅਪਲਾਈ ਕਰਨ ਤੋਂ ਪਹਿਲਾਂ ਇੱਕ ਐਫੀਡੇਵਿਟ ਦਿੱਤਾ ਕਿ that area is clear from all, ਕਿ ਕੋਈ ਉੱਥੇ ਇਨਕਰੋਚਮੈਂਟਸ ਨਹੀਂ ਹੈਗੀਆਂ। ਪਰ ਇਹਨੂੰ ਹੁਣ ਅਸੀਂ ਸਾਡੇ ਵਾਸਤੇ ਅਗਰ ਇਨਕਰੋਚਮੈਂਟ ਸ਼ਬਦ ਵੀ ਹੈ ਜਿਹੜਾ, ਉਹ ਸਾਡੇ ਵਾਸਤੇ ਬੜਾ ਉਹ ਹੈ। ਸਾਨੂੰ ਤਾਂ ਦਿੱਤੇ ਗਏ ਉੱਥੇ ਜਿਹੜੇ ਅਸੀਂ ਉਹਦੇ ਚ ਬੈਠੇ ਆ, ਉਹਨਾਂ ਨੇ ਪੋਜੈਸ਼ਨ ਦਿੱਤਾ। ਹੁਣ ਕੱਲ ਨੂੰ ਵੇਚ ਕੇ ਅਗਰ ਕੋਈ ਹੋਰ ਬੰਦਾ ਆ ਕੇ ਕਹਿੰਦਾ ਜੀ ਮੈਂ ਮਾਲਕ ਹਾਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ।
ਰਜਿਸਟਰੀ ਹੋਈ ਨਹੀਂ?
ਰਜਿਸਟਰੀ ਪੈਂਡਿੰਗ ਹੈ ਜੀ।
ਰਜਿਸਟਰੀ ਨਹੀਂ ਜੀ, ਪੋਜੈਸ਼ਨ ਤੇ ਅਲੋਟਮੈਂਟ ਹੀ ਹੈ ਜੀ, ਰਜਿਸਟਰੀ ਤਾਂ ਕਰਾਈ ਨਹੀਂ ਜੀ ਉੱਥੇ ਉਹਨਾਂ ਨੇ।
ਪਰ ਇਹ ਤਾਂ ਸ਼ੁਰੂ ਤੋਂ ਹੀ ਵਿਵਾਦਾਂ ਵਿੱਚ ਰਹੇ ਆ ਕੇ, ਤੁਹਾਨੂੰ ਪਤਾ ਨਹੀਂ ਸੀ ਇਸ ਗੱਲ ਦਾ?
ਕਿਵੇਂ ਪ੍ਰੂਫ ਕਰੋਗੇ ਇਸ ਚੀਜ਼ ਨੂੰ?
ਨਹੀਂ, ਅਸੀਂ ਸ਼ੁਰੂ ਤੋਂ ਹੀ, ਕਿਉਂਕਿ ਦੋ ਹਜ਼ਾਰ ਦਸ ਤੋਂ ਹੀ ਹੈ ਜੀ, ਅਸੀਂ ਤਾਂ ਦੋ ਹਜ਼ਾਰ ਦਸ ਤੋਂ ਹੀ
ਅਸੀਂ ਜੀ ਰੇਰਾ ਦੀ ਸਾਈਡ ਨੂੰ ਦੇਖ ਕੇ ਉਹਦੇ ਤੇ ਪ੍ਰੋਪਰ ਉਹਦੀ ਚੈੱਕ ਕਰਕੇ ਵੀ ਹਾਂ ਇਹਨਾਂ ਦੀ ਅਹ, ਉਹਦੇ ਕੰਸੈਂਟ ਹੋਈ ਹੋਈ ਹੈ ਵਾਲੀਆ ਦੀ, ਆਰਕੇਐਮ ਦੀ, ਉਹਦੇ ਗੁਰਿੰਦਰ ਸਿੰਘ ਨਾਲ। ਉਸ ਤੋਂ ਬਾਅਦ ਜਦ ਰੇਰਾ ਨੇ ਕਲੀਅਰ ਕਰਤਾ, ਫਿਰ ਤਾਂ ਕੋਈ ਡਾਊਟ ਹੀ ਨਹੀਂ ਰਹਿ ਜਾਂਦਾ। ਉਸ ਤੋਂ ਬਾਅਦ ਅਸੀਂ ਬੁਕਿੰਗ ਕੀਤੀ ਹੈ। ਸਾਰੇ ਇਹਨਾਂ ਨੂੰ ਅਮਾਉਂਟ ਅਸੀਂ ਦਿੱਤਾ ਹੋਇਆ, ਸਾਡੇ ਕੋਲ ਸਾਰੇ ਅਮਾਉਂਟ ਦਾ ਪ੍ਰੂਫ ਹੈ। ਉਹ ਤੋਂ ਬਾਅਦ ਸਾਨੂੰ ਉਹਨੇ ਕਲੀਅਰ ਐਂਡ ਪੋਜੈਸ਼ਨ the certificate ਦਿੱਤੇ ਹੋਏ ਨੇ। ਉਸ ਤੋਂ ਬਾਅਦ ਚਾਰ ਦੀਵਾਰੀ ਸਾਡੀ ਹੋਈ ਹੋਈ ਹੈ, ਬਿਜਲੀ ਦੇ ਮੀਟਰ ਲੱਗੇ ਹੋਏ ਨੇ, ਸਾਡੇ ਉੱਪਰ ਬੰਦੇ ਰਹਿ ਰਹੇ ਨੇ ਮੇਰੇ ਉੱਥੇ, ਤੇ ਸ਼ੈਡ should ਸਾਰਾ ਸਾਡਾ ਪਿਆ ਹੋਇਆ ਉੱਥੇ ਹੈ ਜੀ। ਉਸ ਦੇ ਬਾਵਜੂਦ ਇਹਨਾਂ ਨੇ ਅੰਦਰੋਂ ਅੰਦਰ ਹੀ ਦੋਨੇ ਬਿਲਡਰਾਂ ਨੇ ਆਪਸ ਵਿੱਚ ਮਿਲ ਕੇ, ਵਾਲੀਆ ਨੇ ਤੇ ਤ੍ਰਿਪਤ ਨੇ, ਅੰਦਰੋਂ ਅੰਦਰ ਸੀਕ੍ਰੇਟ ਐਮਓਯੂ ਸਾਈਨ ਕਰ ਲਿਆ ਸਾਨੂੰ ਬਿਨਾਂ ਦੱਸੇ। ਉਹ ਹੁਣ ਕੀ ਹੋ ਗਿਆ, ਉਹਨੇ ਰਜਿਸਟਰੀ ਡਾਇਰੈਕਟ, ਜਿਹੜਾ ਗੁਰਿੰਦਰ ਸਿੰਘ ਹੈ, ਉਹਨੇ ਸਿੱਧੀ ਡਾਇਰੈਕਟ ਰਜਿਸਟਰੀ ਤ੍ਰਿਪਤ ਨੂੰ ਕਰਾਤੀ। ਹੁਣ ਅਸੀਂ ਤਾਂ ਵਿੱਚ ਹੈ ਨਹੀਂ। ਅਸੀਂ ਉਹ ਕਹਿੰਦੇ ਤੁਸੀਂ ਪੇਮੈਂਟ ਕਿਹਨੂੰ ਕੀਤੀ ਹੈ? ਅਸੀਂ ਵਾਲੀਆ ਨੂੰ ਕੀਤੀ ਹੈ। ਹੁਣ ਵਾਲੀਆ ਕੋਲ ਜਾ ਕੇ ਪ੍ਰੋਬਲਮ, ਵਾਲੀਆ ਕੋਲ ਜ਼ਮੀਨ ਨਹੀਂ ਹੈ, ਵਾਲੀਆ ਆਪ ਜੇਲ੍ਹ 'ਚ ਰਹਿ ਕੇ ਆਇਆ। ਹੁਣ ਉਹ ਉਹ ਬੰਦੇ ਦੇ ਵੀ ਪਤਾ ਨਹੀਂ ਕਿਆ ਨਿਕਲਿਆ ਹੋਇਆ, ਪੀਓ ਕੁਝ ਹੈ ਨਾ ਉਹਦਾ ਵੀ।
ਹੁਣ ਜੇ ਆਪਾਂ ਗੱਲ ਕਰੀਏ
ਪ੍ਰੋਕਲੇਮਡ ਆਫੈਂਡਰ।
ਹਾਂ।
ਜੀ, ਜਿਹੜੀ ਨਵੀਂ ਰਜਿਸਟਰੀ ਕਰਵਾਈ ਹੈ ਉਹ ਤ੍ਰਿਪਤ ਕੰਪਨੀ ਨੂੰ ਕਰਵਾਈ ਹੈ ਉਹਨਾਂ ਨੇ। ਜੇ ਤ੍ਰਿਪਤ ਆਪਾਂ ਤ੍ਰਿਪਤ ਇਵਨ ਗੁਰਿੰਦਰ ਸਿੰਘ ਜਿਹੜੇ ਓਨਰ ਨੇ, ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਉਹਨਾਂ ਨੇ ਉਹ ਕੰਪਨੀ ਫਲੋਟ ਕੀਤੀ ਵੀ ਹੈ ਤੇ ਫਲੋਟ ਦਾ ਉਹ ਆਪਣੀ ਕੰਪਨੀ ਨੂੰ ਰਜਿਸਟਰ ਉਹਨਾਂ ਨੂੰ ਰਜਿਸਟਰੀ ਕਰਵਾਤੀ ਆਪਣੀ ਕੰਪਨੀ ਦੇ ਵਿੱਚ। ਪਹਿਲਾਂ ਉਹਨਾਂ ਨੇ ਨਾਨ ਰਿਵੋਕੇਬਲ ਕੰਸੈਂਟ ਆਰਕੇਐਮ ਨਾਲ ਕੀਤੀ, ਉਹ ਤੋਂ ਹੁਣ I think that ਵੀ ਬਾਈ ਤੇਈ ਦੇ ਵਿੱਚ ਆ ਕੇ, ਬਾਈ ਤੇਈ ਦੇ ਵਿੱਚ ਉਹ ਤੋੜ ਕੇ, ਜਿਹੜੀ ਕਿ
ਹਾਂਜੀ ਬਾਈ।
ਤੁਸੀਂ ਸਰ ਤੁਸੀਂ ਤੁਸੀਂ ਹੁਣ ਕੋਰਟ ਦੇ ਵਿੱਚ, ਪੁਲਿਸ ਦੇ ਵਿੱਚ ਕਿੱਥੇ ਕਿੱਥੇ ਜਾ ਰਹੇ ਹੋ?
ਟੁੱਟਣੀ ਨਹੀਂ ਚਾਹੀਦੀ, ਉਹ ਤੋੜ ਕੇ।
ਦੇਖੋ ਜੀ, ਮੇਰੇ ਕੋਲ ਦਰਖਾਸਤ ਹੈ, ਮੈਂ ਡੀਜੀਪੀ ਪੰਜਾਬ ਨੂੰ ਦਰਖਾਸਤ ਦਿੱਤੀ ਹੋਈ ਹੈ, ਹਾਲ ਤੱਕ ਇਹਦਾ ਕੋਈ ਐਕਸ਼ਨ ਨਹੀਂ ਹੋਇਆ ਹੈ। ਠੀਕ ਹੈ ਜੀ, ਇਹਦੀ ਕਾਪੀ ਤੁਹਾਨੂੰ ਮੁਹੱਈਆ ਕਰ ਦੇਣਾ। ਬਿਜਲੀ ਦੇ ਮੀਟਰ ਸਾਡੇ ਲੱਗੇ ਹੋਏ ਨੇ, ਚਾਰ ਦੀਵਾਰੀਆਂ, ਗੇਟ ਸਭ ਲੱਗੇ ਹੋਏ ਨੇ। ਹੁਣ ਸਾਨੂੰ ਕੀ ਹੈ, ਜ਼ਮੀਨ ਦਾ ਮਾਲਕ ਬਦਲ ਗਿਆ, ਪੇਮੈਂਟ ਅਸੀਂ ਦੂਜੇ ਮਾਲਕ ਨੂੰ ਪੁਰਾਣੇ ਨੂੰ ਦਿੱਤੀ ਸੀ। ਹੈ ਇਹਨਾਂ ਸਾਰਿਆਂ ਦੀ ਘਿਓ ਖਿਚੜੀ ਆਪਸ ਵਿੱਚ ਮਿਲੀ ਹੋਈ ਹੈ, ਕੰਪਨੀ ਦਾ ਨਾਂ ਚੇਂਜ ਕਰਦੇ, ਜ਼ਮੀਨ ਹੋਈ ਹੈ। ਸਾਡੇ ਜਿਹੜੇ ਜ਼ਮੀਨ ਦੇ ਨੰਬਰ ਨੇ ਉਹੀ ਨੇ, ਉਹ ਅੱਗੇ ਤੋਂ ਅੱਗੇ ਲੋਕਾਂ ਨੂੰ ਗੁੰਮਰਾਹ ਕਰਦੇ। ਤੁਹਾਡੇ ਵੀ ਇੱਧਰ ਤੋਂ ਭੈਣ ਭਰਾ ਹੋਣਗੇ ਜਿਹੜੇ ਫਸ ਜਾਂਦੇ ਆ ਜਾ ਕੇ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਬਿਲਡਰਾਂ ਦੇ ਨਾਲ ਬਿਲਡਰਾਂ ਦੇ ਨਾਲ ਪ੍ਰਸ਼ਾਸਨ ਆ, ਜਿਵੇਂ ਜਿਹੜੇ ਈਓ ਹੋ ਗਏ ਜਾਂ ਜਿਹੜੇ ਐਸਡੀਐਮ ਵਗੈਰਾ ਜੋ ਉੱਤੇ ਤਹਿਸੀਲਦਾਰ, ਉਹ ਵੀ ਫਿਰ ਉਹਨਾਂ ਦੇ ਮਿਲੇ ਹੋਏ ਨੇ?
ਨਹੀਂ, ਉਹ ਨਹੀਂ, ਉਹ ਸਾਡੇ ਨਾਲ ਗੱਲ ਨਹੀਂ ਕਰਦੇ ਕਿਉਂਕਿ ਉਹ ਇਹ ਲੋਕ ਉਹਨਾਂ ਨੇ ਸੀਐਲਯੂ ਅਪਲਾਈ ਕੀਤਾ ਸੀ, ਇੱਕ ਦੋ ਵਾਰੀ ਟਰਾਈ ਕੀਤਾ। ਹੁਣ ਤਾਂ ਜਦੋਂ ਕੋਰਟ ਦਾ ਆਰਡਰ ਆਇਆ ਤਾਂ ਕਰਕੇ ਉਹਨਾਂ ਨੂੰ ਕਾਪੀ ਵੀ ਗਈ ਹੈ, ਤਾਂ ਹੋ ਸਕਦਾ ਕਿ ਹੁਣ ਉਹ ਸੀਐਲਯੂ ਰੁਕ ਜਾਏ ਜਾਂ ਕੁਝ ਹੋਵੇ। ਪਰ ਇਹ ਗੱਲ ਜਿੰਨੀਆਂ ਚੀਜ਼ਾਂ ਉਹਨਾਂ ਨੇ ਡਾਕੂਮੈਂਟ ਲਿਖ ਕੇ ਦਿੱਤੇ ਵੀ ਉਹ ਖਾਲੀ ਜਗ੍ਹਾ ਹੈ, ਕੋਈ ਰਹਿੰਦਾ ਨਹੀਂ, ਕਿਸੇ ਨੂੰ ਦਿੱਤੇ ਨਹੀਂ ਹੋਇਆ, ਵੇਚਿਆ ਨਹੀਂ ਹੋਇਆ, ਜਿਹੜੀਆਂ ਨੋਰਮਸ ਹੁੰਦੀਆਂ ਸੀਐਲਯੂ ਤੋਂ ਪਹਿਲਾਂ। ਤਾਂ ਅਸੀਂ ਤਾਂ ਇਹ ਚਾਹੁੰਦੇ ਵੀ ਜਿਵੇਂ ਹੁਣ ਆਹ ਗੱਲਾਂ ਚੱਲ ਰਹੀਆਂ ਕਿ ਲੈਂਡ ਪੂਲਿੰਗ ਫਲਾਣਾ ਢਿਮਕਾ, ਉਹ ਅਲਟੀਮੇਟਲੀ ਤਾਂ ਚਾਹੇ ਅਸੀਂ ਹੋਈਏ ਐਜ਼ ਏ ਬਾਇਰ ਜਾਂ ਕਿਸਾਨ ਹੋਵੇ, ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋ ਰਿਹਾ। ਤੇ ਇਸ ਕਰਕੇ ਅਸੀਂ ਚਾਹੁੰਦੇ ਕਿ ਕਿਸੇ ਨਾ ਕਿਤੇ ਸਾਡੀ ਸੁਣਵਾਈ ਹੋਈ ਜਾਵੇ ਕਿ ਸਾਡਾ ਜਿਹੜਾ ਪੈਸਾ ਉਹ ਤਾਂ ਸੇਫ ਹੋ ਜਾਵੇ ਜੀ। ਅੱਗੇ ਤੋਂ ਅੱਗੇ ਵੇਚ ਰਹੇ ਲੋਕੀ ਤੇ ਇਹਨਾਂ ਨੂੰ ਕੋਈ ਉਹ ਨਹੀਂ ਹੈ ਕਿ ਇਹਨਾਂ ਦੀ ਹਾਰਡ ਅਰਨ ਮਨੀ ਹੈ,
ਸਰ, ਇਸ ਚੀਜ਼ ਨੂੰ ਤੁਸੀਂ ਕਿਵੇਂ ਪ੍ਰੂਫ ਕਰੋਗੇ ਕਿ ਰਜਿਸਟਰੀ ਤੁਹਾਡੇ, ਮਤਲਬ ਰਜਿਸਟਰੀ ਤੁਹਾਡੇ ਨਾਲ ਤਾਂ ਹੈ ਨਹੀਂ ਗੀ, ਫਿਰ ਉਹਨੂੰ ਆਪਾਂ ਪ੍ਰੂਫ ਕਿਵੇਂ ਕਰੋਗੇ?
ਜੀ।
ਪ੍ਰੂਫ ਏਦਾਂ ਕਰਾਂਗੇ, ਸਾਡੇ ਕੋਲ ਕਬਜ਼ਾ, ਚਾਰ ਦੀਵਾਰੀ ਹੈ, ਬਿਜਲੀ ਦੇ ਮੀਟਰ ਲੱਗੇ ਨੇ, ਫੁੱਲ ਪੇਮੈਂਟ ਹੋਈ ਹੋਈ ਹੈ। ਜਿਹੜਾ ਉਹ ਐਮਯੂ ਨੇ ਅੱਗੇ ਫਾਰਵਰਡ ਕਰਿਆ ਵਾਲੀਏ ਨੇ, ਉਹਦੇ ਸਾਡੇ ਨਾਂ ਨੇ ਵੀ ਇਹ ਬੰਦੇ ਉਹਦੇ ਪਾਰਟਨਰ ਨੇ,
ਇੱਕ ਹਾਂ ਅਜੀਤ ਸਿੰਘ ਜੀ, ਬਿਲਕੁਲ ਸਰ, ਤੁਹਾਡਾ ਕੁਐਸਚਨ ਜਿਹੜਾ ਸੀਗਾ, ਇਹਦੇ ਵਿੱਚ ਕੀ ਹੈ, ਇਹ ਤ੍ਰਿਪਤ ਬਿਲਡਰ ਤੇ ਆਰਕੈਮ ਬਿਲਡਰ, ਇਹਨਾਂ ਦੇ ਵਿੱਚ ਇੱਕ ਐਗਰੀਮੈਂਟ ਹੋਇਆ ਸੀ, ਉਹਨਾਂ ਨੇ ਸਾਨੂੰ ਡਿਸਕਲੋਜ਼ ਨਹੀਂ ਕੀਤਾ, but anyhow we get that. ਉਹਦੇ ਵਿੱਚ ਸਾਡੇ ਸਾਰਿਆਂ ਦੇ ਨਾਂ ਦਿੱਤੇ ਹੋਏ ਵਾਲੀਆ ਜੀ ਵੱਲੋਂ, ਆਰਕੈਮ ਬਿਲਡਰ ਵੱਲੋਂ, ਵੀ ਇਹ ਬੰਦਿਆਂ ਤੋਂ ਮੈਂ ਪੈਸੇ ਲੈ ਚੁੱਕਿਆ ਤੇ ਇਹਨਾਂ ਨੂੰ ਜ਼ਮੀਨ ਦਿੱਤੀ ਜਾਵੇ, ਇਹਨਾਂ ਨੂੰ ਪਲਾਟ ਦਿੱਤੇ ਜਾਣ ਜਿਹੜੇ ਹੈਗੇ ਆ।
ਪਲਾਟ ਦਿੱਤੇ ਜਾਣ।
ਤਾਂ ਇਹ ਐਗਰੀਮੈਂਟ ਸਾਨੂੰ ਮਿਲ ਗਿਆ, ਉਹਦੇ ਵਿੱਚ ਸਾਡੇ ਸਾਰਿਆਂ ਦੇ ਨਾਂ ਹੈਗੇ ਆ ਜਿੰਨੇ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਨਹੀਂ ਸਰ, ਅਸੀਂ ਤਾਂ ਮੰਗ ਇਹ ਕਰ ਰਹੇ ਕਿ ਸਾਨੂੰ ਪਲਾਟ ਦਿੱਤੇ ਜਾਣ, ਕਿ ਸਾਨੂੰ ਐ ਧੱਕਾ ਨਾ ਹੋਇਆ ਉੱਥੇ ਕਰਿਆ ਜਾਵੇ।
ਜਿਹੜੇ ਤੁਹਾਡੇ ਵਾਲੇ ਪਲਾਟ ਨੇ, ਉਹ ਵੀ ਅੱਗੇ ਕਿਸੇ ਦੇ ਨਾਮ ਤੇ ਗਏ ਨੇ ਜਾਂ ਉਹਨਾਂ ਦੇ
ਰਜਿਸਟਰੀ ਸਾਡੇ ਨਾਂ ਹੋਵੇ, ਅਸੀਂ ਬੈਠੇ।
ਇਹ ਨਹੀਂ ਪਤਾ ਜੀ ਸਾਨੂੰ।
ਉੱਤੇ ਵੀ ਕੋਈ ਹੋਰ ਦਾਵਾ ਹੈ ਕੋਈ ਹੋਰ?
ਇਹੀ ਦਾ
ਨਹੀਂ, ਮੈਨੂੰ
ਨਹੀਂ ਜੀ ਨਹੀਂ,
ਇਹੀ
ਲੱਗਦਾ ਵੀ ਸਾਡਾ ਪੋਜੀਸ਼ਨ ਹੈ ਜੀ ਮੈਮ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਹੈਗਾ ਵੀ ਸਾਡੇ ਵਾਲੇ ਕਿਸੇ ਨੂੰ, ਕਿਉਂਕਿ ਆਲਰੇਡੀ ਸਾਨੂੰ ਕੋਈ ਬੰਦਾ ਅਪਰੋਚ ਕਰਦਾ ਵੀ ਭਾਈ ਤੁਸੀਂ ਇੱਥੇ ਬੈਠੇ ਹੋ, ਤੁਹਾਡਾ ਕਬਜ਼ਾ ਹੈ ਤੇ ਤੁਸੀਂ ਇੱਥੋਂ, ਮੇਰਾ ਤਾਂ ਆਲਮੋਸਟ ਸਮਾਨ ਪਿਆ ਟੈਲੀਕਾਮ ਲਾਈਨ ਦਾ ਤੇ ਮੈਂ ਉੱਥੋਂ ਸਾਡੀ ਡਿਸਪੈਚ ਹੁੰਦਾ, ਮਟੀਰੀਅਲ ਆਉਂਦਾ ਜਾਂਦਾ ਰਹਿੰਦਾ, ਤੇ ਮੈਨੂੰ ਲੱਗਦਾ ਨਹੀਂਗਾ ਵੀ ਸਾਡੇ ਕੋਈ ਉਹਦੇ ਵਿੱਚ ਇਦਾਂ ਦਾ ਇਸ਼ੂ ਹੈਗਾ ਆ।
ਬੈਠੇ ਹੋ। ਹਾਂਜੀ,
ਬਸ ਤੁਹਾਨੂੰ ਸਿਰਫ ਸ਼ੱਕ ਹੀ ਜਤਾਇਆ ਜਾ ਰਿਹਾ ਵੀ ਸਾਨੂੰ ਖਾਲੀ ਨਾ ਕਰਾਇਆ ਜਾਵੇ।
ਨਹੀਂ ਸ਼ੱਕ ਨਹੀਂ ਨਹੀਂ ਸ਼ੱਕ ਨਹੀਂ, ਉਹ ਤਾਂ ਪੋਲ ਪੱਟਦੇ ਜੀ
ਸ਼ੱਕ ਨਹੀਂ ਹੈ ਜੀ, ਕੋਲ ਪੱਟਦੇ ਸ਼ੱਕ ਕਿੱਥੇ ਰਹਿ ਗਿਆ?
ਤੇ ਜੀ
ਹੋਰ ਪੜਦੇ ਨਹੀਂ, ਇਹ ਤਾਂ
ਸੀ।
ਬਿਜਲੀ ਦੇ ਖੰਭੇ ਪੱਟਦੇ।
ਫਿਰ ਅੰਡਰਸਟੂਡ ਹੀ ਹੈ ਨਾ ਵੀ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਨਹੀਂ, ਫਿਰ ਇੱਕ
ਇਸ ਦੇ ਵਿੱਚ ਸਰ ਮੈਂ
ਬਿਲਕੁਲ
ਬਿਲਕੁਲ ਆਹ ਗੱਲ ਸਹੀ ਹੈ।
ਇੱਕ ਗੱਲ ਇਸ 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 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੋ ਮੇਰੇ ਮਾਤਾ ਜੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਰਕੇਐਮ ਕੋਲੋਂ ਫੁੱਲ ਪੇਮੈਂਟ ਦੇ ਕੇ ਅਸੀਂ ਉੱਧਰੋਂ ਸ਼ੋਰੂਮ ਲਿਆ ਸੀ।
ਬਿਲਕੁਲ ਹਾਂਜੀ,
ਸ਼ੋਰੂਮ ਸਾਈਟ ਤੇ ਉਸ ਦਿਨ ਸਾਨੂੰ ਉੱਧਰ ਉਹਨਾਂ ਨੇ ਕਬਜ਼ਾ ਦੇ ਦਿੱਤਾ ਸੀਗਾ, ਜਿਸ ਦੇ ਵਿੱਚ ਇਹ ਉਹਨਾਂ ਦੇ ਛੇ ਬੰਦਿਆਂ ਦੇ ਸਾਈਨ ਹਨ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ, ਮੈਂ ਉਹਨਾਂ ਨਾਲ ਬਾਰ-ਬਾਰ ਰਾਬਤਾ ਕਾਇਮ ਕੀਤਾ ਕਿ ਮੇਰੀ ਰਜਿਸਟਰੀ ਕਰਵਾਈ ਜਾਵੇ।
ਉਹਨਾਂ ਨੇ ਮੇਰੀ ਰਜਿਸਟਰੀ ਦੇ, ਮੈਂ ਜਦੋਂ ਪੱਤਰ ਵਿਵਹਾਰ ਕੀਤਾ, ਉਹਨਾਂ ਨੇ ਮੈਨੂੰ ਪੱਤਰ ਵਿਵਹਾਰ ਦੇ ਰਿਵਰਸ ਦੇ ਵਿੱਚ RKM ਨੇ ਲਿਖ ਕੇ ਦਿੱਤਾ ਕਿ ਹਜੇ ਸਾਡਾ ਪ੍ਰੋਜੈਕਟ ਜਿਹੜਾ ਹੈ ਉਹ ਰੇਰਾ ਅਤੇ ਗਮਾਡਾ ਕੋਲ ਪਾਸ ਹੋਣ ਲਈ ਗਿਆ ਹੋਇਆ, ਕਿਰਪਾ ਕਰਕੇ ਤੁਸੀਂ ਥੋੜਾ ਇੰਤਜ਼ਾਰ ਕਰੋ। ਅਸੀਂ ਉਸ ਦੀ ਇੰਤਜ਼ਾਰ ਕਰ ਰਹੇ ਹਾਂ ਅੱਜ ਤੱਕ। ਅਸੀਂ ਬਾਰ-ਬਾਰ ਚਿੱਠੀਆਂ ਪਾਈਆਂ ਅਤੇ ਜਿਵੇਂ ਮੈਨੂੰ ਪਤਾ ਚੱਲਿਆ ਕਿ ਮੈਨੂੰ ਇਹ ਇਕਤਾਲੀ ਨੰਬਰ ਸ਼ੋਰੂਮ ਜਿਹੜਾ ਹੈਗਾ ਉਹ ਮੇਰਾ ਚੁਰਾਸੀ ਨੰਬਰ ਖਸਰੇ 'ਚ ਹੈ। ਮੈਂ ਇਹਨਾਂ ਕੋਲੋਂ ਪੁੱਛਿਆ, ਮਿਸਟਰ ਵਾਲੀਆ ਨੇ ਤਸਦੀਕ ਕਰਕੇ ਦਿੱਤਾ ਕਿ ਜਿਹੜਾ ਤੇਰਾ ਸ਼ੋਰੂਮ ਹੈ ਉਹ ਚੁਰਾਸੀ ਨੰਬਰ ਖਸਰੇ ਦੇ ਵਿੱਚ ਪੈਂਦਾ ਹੈ, ਜਿਹੜਾ ਕਿ ਚੁਰਾਸੀ ਨੰਬਰ ਖਸਰਾ ਜਿਹੜਾ ਅਸੀਂ ਰੇਰਾ ਦੀ ਵੈਬਸਾਈਟ ਤੇ ਜਦੋਂ ਦੇਖਦੇ ਹਾਂ, ਉਹ ਗੁਰਿੰਦਰ ਸਿੰਘ ਓਨਰ ਵੱਲੋਂ ਇਰਰੀਵੋਕੇਬਲ ਕੰਸੈਂਟ ਸਾਡੀ ਰੇਰਾ ਦੇ ਉੱਪਰ ਦਰਜ ਹੈ, ਜੋ ਕਿ ਗੁਰਿੰਦਰ ਸਿੰਘ ਨੇ RKM ਨੂੰ ਦਿੱਤੀ, RKM ਨੇ ਰੇਰਾ ਦੇ ਪੋਰਟਲ ਦੇ ਉੱਪਰ ਅਪਲੋਡ ਕਰਾਈ ਹੋਈ ਹੈ।
ਸਰ, ਇਹਦੇ ਵਿੱਚ ਤ੍ਰਿਪਤ ਵਾਲੇ ਨੇ ਇਹ ਕਹਿ ਰਹੇ ਨੇ ਕਿ ਅਸੀਂ RKM ਨਾਲ ਸਾਡਾ ਕੋਈ ਲੈਣਾ ਨਹੀਂ, ਤਾਂ ਸਿੱਧੀ ਜਿਹੜੀ ਆ ਜ਼ਮੀਨ ਆ ਕਿਸਾਨਾਂ ਤੋਂ ਖਰੀਦੀ।
ਕਿਸਾਨਾਂ ਤੋਂ ਖਰੀਦੀ।
ਬਿਲਕੁਲ ਹੈ ਜੀ, ਬਟ ਉਹਦਾ ਮੈਂ ਸਰ ਇਸੇ ਕਰਕੇ ਐਗਰੀਮੈਂਟ ਦਿਖਾਇਆ ਸੀਗਾ, ਜਿਹੜਾ ਇਹਨਾਂ ਨੇ ਕਿਸੇ ਮਿਊਚੁਅਲ ਐਗਰੀਮੈਂਟ ਜਿਹੜਾ ਹੋਇਆ ਹੋਇਆ, ਉਹਦੀ ਸਾਡੇ ਨਾਂ ਨੇ ਬਕਾਇਦਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਬਿਲਕੁਲ ਹੈ, ਜਿਵੇਂ ਸੇ ਲਾਈਕ that, ਸਾਡੇ ਕੋਲ ਪੇਪਰੇ ਨਾ ਹੋਵੇ ਤਾਂ ਉਹ ਕਹਿ ਸਕਦੇ ਆ ਵੀ ਠੀਕ ਹੈ ਜੀ। ਉਹ ਕਿਸਾਨ ਵੀ ਜਿਨ੍ਹਾਂ ਤੋਂ ਖਰੀਦੀ ਹੈ, ਉਹ ਕਿਸਾਨ ਨੇ ਨਾਨ ਰਿਵੋਕੇਬਲ ਕੰਸੈਂਟ ਮੈਂ ਆਲਰੇਡੀ ਮੈਂਸ਼ਨ ਕਰ ਚੁੱਕਿਆ ਵੀ ਉਹ ਉਹਨਾਂ ਨੇ ਰੇੜਾ ਦੇ ਵਿੱਚ ਵੈਬਸਾਈਟ ਤੇ ਪਈ ਆ ਉਹ, ਤੇ ਉਹਨਾਂ ਨੇ ਉਹ ਤੋੜ ਕੇ ਇਹਨਾਂ ਦੇ ਨਾਂ ਕੀਤੀ ਆ ਉਹ ਕਿਸਾਨਾਂ ਨੇ।
ਬੈਨੀਪਾਲ ਸਾਹਿਬ, ਇਹ ਤੁਹਾਡੀ ਗੱਲ ਠੀਕ ਹੈ, ਉਹ ਕਹਿੰਦੇ ਵੀ ਅਸੀਂ ਡਾਇਰੈਕਟ ਉਹ ਤੋਂ ਲੱਤੀ ਹੈ ਕਿਸਾਨ ਤੋਂ, ਪਰ ਕਿਸਾਨ ਵੀ ਇੱਕ ਪਾਰਟ ਹੈ ਇਸ ਗੇਮ ਦਾ, ਕਿਉਂਕਿ ਜਦੋਂ ਇਹਨਾਂ ਨੇ ਇਹਦੇ ਵਿੱਚ ਕਿਸਾਨ ਨੇ ਇਹਨਾਂ ਨੂੰ ਰਜਿਸਟਰੀ ਕਰਾਈ ਹੈ, ਇਹਨਾਂ ਨੇ ਸੀਕ੍ਰੇਟ ਐਮਓਯੂ ਸਾਈਨ ਕਰਿਆ ਵਾਲੀਆ ਤੇ ਤ੍ਰਿਪਤ ਦੇ ਵਿੱਚ, ਸਾਨੂੰ ਤਾਂ ਦੱਸਿਆ ਹੀ ਨਹੀਂ, ਵੀ ਲੋਕਾਂ ਨੇ ਦੱਸਿਆ ਨਾ, ਸਾਡੀ ਕੰਸੈਂਟ ਲੱਤੀ ਹੈ।
ਅਲਾਟੀ ਉਹਨਾਂ ਨੂੰ ਦੱਸਿਆ ਜੀ,
ਇਹਨਾਂ ਨੂੰ ਕੀ ਪਤਾ ਸੀ? ਉਹ ਮਹਾਰਾਜ ਦੀ ਕਿਰਪਾ ਨਾਲ ਸਾਡੇ ਹੱਥ ਐਮਓਯੂ ਲੱਗ ਗਿਆ, ਸਾਨੂੰ ਪਤਾ ਲੱਗਿਆ ਵੀ ਸਾਡੇ ਨਾਂ ਹੈਗੇ ਆ, ਤਾਂ ਅਸੀਂ ਤੁਹਾਡੇ ਕੋਲ ਆਏ ਆ। ਹੁੱਡਾ ਨੂੰ
ਕਿੰਨੇ ਕੁ ਕਰੋੜ ਦੀ ਠੱਗੀ ਹੋ ਸਕਦਾ ਮੰਨ ਲਓ ਜੀ?
ਕਰੋੜਾਂ ਦੀ, ਕਰੋੜਾਂ ਦੀ। ਹਾਲੇ ਤਾਂ ਤੁਸੀਂ ਜਦ ਖਬਰ ਛਪੂਗੀ ਪਤਾ ਨਹੀਂ, ਉਹ ਕਹਿੰਦਾ ਜਦ ਮੀਂਹ ਪੈਂਦਾ ਚੂਹੇ ਬਾਹਰ ਨਿਕਲਦਾ, ਬਹੁਤ ਆਉਣਗੇ ਬਾਹਰ।
Actually soft launch ਸੌਫਟ ਲਾਂਚ ਦੇ ਨਾਮ ਤੇ ਨਾ ਜਿੰਨੀ ਵੀ ਇਹ ਕੰਪਨੀ ਰੀਅਲ ਸਟੇਟ ਆ, ਪਤਾ ਨਹੀਂ ਕਿੰਨਾ ਕੁ ਵੇਚ ਦਿੰਦੇ ਆ, ਅੱਗੇ ਤੋਂ ਅੱਗੇ ਕਿੰਨਾ ਵੇਚ ਰਹੇ ਆ। ਹੁਣ ਸਾਨੂੰ ਤਾਂ ਸਾਡੇ ਆਪਣਿਆਂ ਦਾ ਹੀ ਥੋੜਾ ਜਿਹਾ ਡਰ ਪਿਆ ਵਾ ਵੀ ਅਸੀਂ ਇਹਨੂੰ ਕਿਵੇਂ ਬਚਾਈਏ।
ਆਈਡੀਆ ਹੈ ਜੀ।
ਬਾਕੀ ਵੀ ਬਹੁਤ ਮਤਲਬ ਇਹ ਹੋ ਸਕਦਾ ਕਿ ਇਹਨਾਂ ਨੇ ਵੇਚਿਆ ਹੋਵੇ।
ਸਰ, ਇਹ ਰੈਜ਼ੀਡੈਂਸ਼ੀਅਲ ਏਰੀਆ ਕਿ ਕਮਰਸ਼ੀਅਲ ਹੈ ਸਾਰਾ ਹੀ?
ਅਸੀਂ
ਇਹ ਦੋਨੋਂ ਹੀ ਆ ਜੀ,
ਦੋਨੋਂ ਚੀਜ਼ਾਂ, ਦੋਨੋਂ ਏਰੀਆ
ਰੈਜ਼ੀਡੈਂਸ਼ੀਅਲ ਕਮਰਸ਼ੀਅਲ ਦੋਨੇ।
ਰੈਜ਼ੀਡੈਂਸ਼ੀਅਲ ਵੀ ਹੈ ਹਾਂਜੀ, ਰੋਡ ਦੇ ਇੱਕ ਸਾਈਡ ਤੇ ਰੈਜ਼ੀਡੈਂਸ਼ੀਅਲ ਹੈ ਤੇ ਦੂ- ਆਪੋ ਦੂਜੀ ਸਾਈਡ ਤੇ ਕਮਰਸ਼ੀਅਲ।
ਔਰ ਸਾਡੇ ਕਮਰਸ਼ੀਅਲ।
ਤੁਸੀਂ ਸਾਡਾ ਪੇਸ਼ੈਂਸ ਦੇਖੋ, ਸਾਨੂੰ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਹੋ ਗਏ ਬਨਵਾਸ ਕੱਟ ਕੇ ਰਾਮ ਜੀ ਵੀ ਵਾਪਸ ਆ ਗਏ, ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਸਾਡਾ ਖੂਨ ਪਸੀਨੇ ਦੀ ਕਮਾਈ, ਅਸੀਂ ਸੋਚਿਆ ਸੀ ਅਸੀਂ ਵੀ ਘਰ ਬਣਾਵਾਂਗੇ ਇੱਥੇ ਕਿਤੇ। ਸਾਡੇ ਸੁਪਨੇ ਇਹਨਾਂ ਨੇ ਚਲਾਕ ਲੋਕ ਜਿਹੜੇ ਆ ਸਮਾਜ ਦੇ ਵਿੱਚ ਚਕਨਾਚੂਰ ਕਰਤੇ। ਸਾਡੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹੋ ਜਿਹੇ ਬਿਲਡਰਾਂ ਨੂੰ ਇਹਨਾਂ ਦੀ ਸਹੀ ਔਕਾਤ ਕਰਦੇ ਕਾਨੂੰਨੀ ਕਾਰਵਾਈ ਕਰੀ ਜਾਵੇ ਤੇ ਸਾਨੂੰ ਸਾਡੇ ਪਲਾਟਾਂ ਜਿਹਨਾਂ ਦੀ ਪੂਰੀ ਪੇਮੈਂਟ ਹੋ ਚੁੱਕੀ ਹੈ, ਸਾਡੀ ਰਜਿਸਟਰੀ ਕਰਾਈ ਜਾਵੇ।
ਮੁੰਡੀਆਂ ਸਾਹਿਬ, ਹਰਦੀਪ ਸਿੰਘ ਮੁੰਡੀਆਂ ਜੀ ਨੂੰ ਅਸੀਂ ਮਿਲੇ ਸੀਗੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਤੇ we have the faith on them.
ਸਾਨੂੰ ਅੱਜ ਵੀ ਪੰਜਾਬ ਸਰਕਾਰ ਤੇ ਪੂਰਾ ਭਰੋਸਾ ਹੈ ਕਿ ਉਹ Corruption ਦੇ ਅਗੇਂਸਟ ਬਹੁਤ ਬੜੇ ਮਤਲਬ ਕਿ ਕਦਮ ਚੁੱਕ ਰਹੀ ਹੈ ਵੀ ਜਿਹੜਾ ਕਰਪਸ਼ਨ ਭੂ ਮਾਫੀਆ ਕਰ ਰਿਹਾ ਹੈ ਇਹ ਉਜਾਗਰ ਕੀਤਾ ਜਾਵੇ।
ਭਰੋਸਾ they will do that.
ਅਸੀਂ ਪ੍ਰੈਸ ਦੇ ਥਰੂ ਬੇਨਤੀ ਕਰਦੇ ਹਾਂ ਵੀ ਜਿਹੜਾ ਭੂ ਮਾਫੀਆ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ, ਤਾਂ ਕਿ ਜਿਹੜੇ ਗਰੀਬ ਪੰਜਾਬ ਦੇ ਲੋਕ ਨੇ ਜਿਹੜੇ ਇੱਥੇ ਆਪਣੀਆਂ ਪ੍ਰਾਪਰਟੀਆਂ ਦੇ ਲਈ ਹੈ ਤੇ ਉਹਨਾਂ ਦੇ ਉੱਪਰ ਮਤਲਬ ਕਿ ਜ਼ੁਲਮ ਨਾ ਹੋਵੇ।